Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਦਸਮ ਪਿਤਾ ਦੇ ਜਨਮ ਤੋਂ ਮਗਰੋਂ ਘਰ 'ਚ ਇਹ ਵਸਤੂਆਂ ਲੈ ਆਓ, ਲਿਖ ਲੈਣਾ, ਹਰ ਸਮੱਸਿਆ ਦਾ ਹੱਲ ਮਹੀਨੇ 'ਚ ਹੋ ਜਾਣਾ ਹੈ। ਬਾਬਾ ਕੁਲਵੰਤ ਸਿੰਘ ਜੀ ਦੇ ਸੁਪਨੇ ਦੇ ਬਚਨ, ਇਸ ਵਿਸ਼ੇ ਨੂੰ ਆਪਾਂ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਉਸ ਦੇ ਵਿੱਚ ਬਹੁਤ ਸਾਰੀਆਂ ਉਦਾਹਰਣਾਂ ਨੇ। ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੀ ਵੀ Gurbani ਹੈ ਪਿਆਰਿਓ, ਸਾਰੀ ਦੀ ਸਾਰੀ ਪਾਵਨ Gurbani ਜਿਹੜੀ ਹੈ ਪਿਆਰਿਓ, ਉਹ ਨਾਮ ਦੀ ਹੀ ਗੱਲ ਕਰਦੀ ਹੈ, ਸਿਮਰਨ ਦੀ ਹੀ ਗੱਲ ਕਰਦੀ ਹੈ। ਆਪਾਂ ਬੇਨਤੀਆਂ ਕਰਨ ਲੱਗੇ ਆ ਕਿ ਦਸਮ ਪਿਤਾ ਦਾ ਜਨਮ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਤੇ ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਬਾਦ। ਸੋ ਪਿਆਰਿਓ, ਬਹੁਤੀਆਂ ਸੰਗਤਾਂ ਨੇ ਪ੍ਰਕਾਸ਼ ਦਿਹਾੜਾ ਕੱਲ੍ਹ ਦੀ ਡੇਟ 'ਚ ਮਨਾਇਆ ਤੇ ਕਈ ਸੰਗਤਾਂ ਨੇ ਪ੍ਰਕਾਸ਼ ਦਿਹਾੜਾ ਅੱਜ ਮਨਾਇਆ ਬਹੁਤ ਥਾਵਾਂ ਤੇ, ਜਿੱਥੇ ਵੀ ਨਾਨਕ ਨਾਮ ਲੇਵਾ ਸੰਗਤ ਬੈਠੀ ਹੈ। ਚਲੋ ਪਿਆਰਿਓ, ਇਹ ਪ੍ਰਕਾਸ਼ ਦਿਹਾੜੇ ਮਨਾਏ ਸੰਗਤ ਨੇ ਬਹੁਤ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ। ਸਾਧ ਸੰਗਤ, ਇੱਕ ਬੇਨਤੀ ਕਰਾਂ, ਜਿਵੇਂ ਹੁਣ ਪ੍ਰਕਾਸ਼ ਦਿਹਾੜਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਲੰਘੇਗਾ ਤੇ ਉਸ ਤੋਂ ਬਾਅਦ ਸਾਧ ਸੰਗਤ ਸਾਨੂੰ ਗੁਰੂ ਕੀ ਸਿੱਖਿਆ ਨੂੰ ਆਪਣੇ ਘਰ ਵਿੱਚ ਲੈ ਕੇ ਆਉਣਾ ਚਾਹੀਦਾ ਹੈ। ਅਸੀਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਸਿੱਖਿਆ ਨੂੰ ਆਪਣੇ ਘਰ ਵਿੱਚ ਲੈ ਕੇ ਆਈਏ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਘਰ ਵਿੱਚ ਲੈ ਕੇ ਆਈਏ। ਤੇ ਸਤਿਗੁਰੂ ਨੇ ਇਹ ਕਿਹਾ ਸੀ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਤੇ ਮੈਨੂੰ ਰਹਿਤ ਪਿਆਰੀ ਹੈ, ਜਿਹੜਾ ਰਹਿਣੀ ਦੇ ਵਿੱਚ ਰਹਿੰਦਾ ਹੈ, ਮੈਨੂੰ ਸਿੱਖ ਪਿਆਰਾ ਨਹੀਂ ਹੈ। ਸਾਧ ਸੰਗਤ, ਜਿਹੜਾ ਰਹਿਣੀ ਦੇ ਵਿੱਚ ਪੱਕ ਹੈ, ਮੈਨੂੰ ਉਹ ਪਿਆਰਾ ਲੱਗਦਾ ਹੈ। ਗੁਰਮੁਖ ਪਿਆਰਿਓ, ਇੱਥੇ ਬੇਨਤੀ ਮੈਂ ਨਾਲ ਇਹ ਵੀ ਕਰਦੇ ਹਾਂ ਕਿ ਜਦੋਂ ਵੀ ਗੁਰੂ ਦਾ
ਪ੍ਰਕਾਸ਼ ਦਿਹਾੜਾ ਹੋਵੇ ਤੇ ਸਾਨੂੰ ਇੱਕ ਗੱਲ ਜਿਹੜੀ ਹੈ ਜ਼ਰੂਰ
ਸਿੱਖ ਲੈਣੀ ਚਾਹੀਦੀ ਹੈ, ਮੰਨ ਲੈਣੀ ਚਾਹੀਦੀ ਹੈ ਸਾਧ ਸੰਗਤ, ਕਿ ਜਦੋਂ ਵੀ
ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ
ਗੱਲ ਆਵੇ ਬਾਣੀ ਦੀ, ਅਸੀਂ ਉਹਦੇ ਤੇ ਪਹਿਲ ਦੇ ਆਧਾਰ ਤੇ ਅਮਲ ਕਰੀਏ। ਜਦੋਂ ਵੀ ਹੁਣ ਪ੍ਰਕਾਸ਼ ਦਿਹਾੜਾ ਲੰਘੇਗਾ ਨਾ, ਸਾਧ ਸੰਗਤ, Gurbani ਨੂੰ ਆਪਣੇ ਜੀਵਨ ਵਿੱਚ ਲੈ ਕੇ ਆਈਏ ਤਾਂ ਜੀਵਨ ਜਿਹੜਾ ਹੈ ਕੰਵਲ ਫੁੱਲ ਦੀ ਤਰ੍ਹਾਂ ਸਵਰੇਗਾ। ਪਿਆਰਿਓ, ਬਾਬਾ ਕੁਲਵੰਤ ਸਿੰਘ ਜੀ ਜਿਹੜੇ ਨੇ ਹਜ਼ੂਰ ਸਾਹਿਬ ਵਾਲੇ ਜਿਹੜੇ ਜਥੇਦਾਰ, ਤੁਸੀਂ ਸਾਰੇ ਜਾਣਦੇ ਹੀ ਉਹਨਾਂ ਨੂੰ, ਉਹਨਾਂ ਦੇ ਜੀਵਨ ਦੇ ਵਿੱਚ Gurbani ਹੈ।
ਤੇ ਉਹਨਾਂ ਨੂੰ ਤਾਕਤ ਕਿੱਥੋਂ ਮਿਲੀ, ਇਹ ਸਮਰੱਥਾ ਕਿੱਥੋਂ ਮਿਲੀ? ਸਾਧ ਸੰਗਤ, ਇਹ ਗੁਰੂ ਨੇ ਦਿੱਤੀ। ਸਾਨੂੰ ਸਿੱਖ ਲੈਣਾ ਚਾਹੀਦਾ ਹੈ, ਇੱਕ ਚੰਗੇ ਇਨਸਾਨ ਤੋਂ ਇਹ ਸਿੱਖਣਾ ਚਾਹੀਦਾ ਕਿ ਸਾਧ ਸੰਗਤ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਜੀਵਨ ਨੂੰ ਬਦਲਿਆ। ਇੰਨੀ ਵੱਡੀ ਤੇ ਪਾਵਨ ਸੇਵਾ, ਇੰਨੀ ਕਠਿਨ ਸੇਵਾ ਜਿਸ ਨੂੰ ਆਪਾਂ ਕਹਿ ਸਕਦੇ ਹਾਂ, ਗੁਰੂ ਦੇ ਅੰਗ ਸੰਗ ਰਹਿਣਾ, ਗੁਰੂ ਸੱਚੇ ਪਾਤਸ਼ਾਹ ਦੇ ਵਸਤਰਾਂ ਦੀ, ਸ਼ਸਤਰਾਂ ਦੀ ਸੰਭਾਲ ਕਰਨੀ ਤੇ ਸਾਧ ਸੰਗਤ ਹਮੇਸ਼ਾ ਦੇ ਵਿੱਚ ਰਹਿਣਾ, ਪਰਪੱਕਤਾ ਦੇ ਵਿੱਚ ਰਹਿਣਾ, ਜੀਵਨ ਨੂੰ ਸੁਧਾਰ ਕਿੱਡੀ ਵੱਡੀ ਕਠਿਨ ਸੇਵਾ ਹੈ।
ਕੇ ਲੜੀ ਵਿੱਚ ਰੱਖਣਾ
ਪਰ ਸਾਧ ਸੰਗਤ ਉਹਨਾਂ ਨੇ ਆਪਣਾ ਇਹ ਜੀਵਨ ਉਸੇ ਤਰ੍ਹਾਂ ਬਤੀਤ ਜਿਹੜਾ ਹੈ ਕਰਨਾ ਸ਼ੁਰੂ ਕੀਤਾ ਹੋਇਆ। ਹੁਣ ਇੱਕ ਬੇਨਤੀ ਕਰਾਂ ਕਿ ਆਪਣੇ ਉੱਤੇ ਐਡੀ ਕੋਈ ਕੰਡੀਸ਼ਨ ਨਹੀਂ, ਆਪਾਂ ਕੇਵਲ ਤੇ ਕੇਵਲ ਨਿਤਨੇਮ ਵਿੱਚ ਪਰਪੱਕ ਹੋਈਏ, ਆਪਾਂ ਕੇਵਲ ਗੁਰੂ ਦੀ ਸਿੱਖਿਆ ਤੇ, ਆਪਾਂ ਧਰਮ ਤੇ
ਨੂੰ ਪਹਿਚਾਣੀਏ, ਆਪਾਂ ਕੇਵਲ ਆਪਣੀ ਕਿਰਤ ਕਮਾਈ ਵਿੱਚ ਖੁਸ਼ ਰਹਿ ਕੇ
ਸਤਿਗੁਰੂ ਦੇ ਪਾਵਨ ਜੀਵਨ ਨੂੰ ਪੜ੍ਹ ਕੇ ਉਸ ਤੋਂ ਸਿੱਖ ਕੇ ਪਾਵਨ Gurbani ਨੂੰ ਜੀਵਨ ਵਿੱਚ ਲੈ ਕੇ ਆਈਏ ਤੇ ਆਪਣੇ ਗੁਰੂ ਦੇ ਉੱਤੇ ਭਰੋਸਾ ਰੱਖ ਕੇ ਪਾਵਨ ਬਾਣੀ ਨੂੰ ਜੀਵਨ ਵਿੱਚ ਲੈ ਕੇ ਆਈਏ ਤੇ ਫੇਰ ਗੱਲ ਬਣੇਗੀ। ਤੇ ਇੱਕ ਬੇਨਤੀ ਹੋਰ ਕਰਦਾ ਕਿ ਹਰ ਸਮੱਸਿਆ ਦਾ ਹੱਲ ਹੋ ਜਾਏਗਾ। ਬੰਦਾ ਕਹਿੰਦਾ ਨਾ ਮੇਰੇ ਕੋਲੇ ਸਮੱਸਿਆ ਹਰ ਇੱਕ ਤਕਲੀਫ ਦਾ, ਹਰ ਇੱਕ ਚੀਜ਼ ਦਾ ਹੱਲ ਹੈ ਜੇਕਰ ਇਨਸਾਨ ਕਰਨ ਤੇ ਨਿਕਲੇ, ਹਰ ਇੱਕ ਵਸਤੂ ਦਾ ਹੱਲ ਹੋ ਜਾਂਦਾ ਹੈ ਪਿਆਰਿਓ।
ਬਹੁਤ ਨੇ,
ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਅੱਗੇ ਜਾ ਕੇ ਆਪਾਂ ਕਹੀਏ ਕਿ ਹੇ ਸੱਚੇ ਸਤਿਗੁਰੂ, ਹੇ ਸੱਚੇ ਪਾਤਸ਼ਾਹ ਜੀ, ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਰਹਿਮਤ ਕਰਿਓ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਕੇਵਲ ਚਾਹੀਦਾ ਹੈ ਨਾਮ ਦਾਨ, ਮੈਨੂੰ ਚਾਹੀਦਾ ਹੈ ਭਰੋਸਾ ਦਾਨ। ਸਤਿਗੁਰੂ ਜੇ ਤੇਰੇ ਦਰ ਤੋਂ ਉਹ ਮਿਲ ਜੇ ਤੇ ਮੇਰੀ ਜ਼ਿੰਦਗੀ ਸਵਰ ਜਾਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਪਿਆਰਿਓ, ਸਤਿਗੁਰੂ ਨੇ ਬੜੀਆਂ ਉਦਾਹਰਨਾਂ ਦਿੱਤੀਆਂ ਨੇ Gurbani ਵਿੱਚ। ਮੇਰੇ ਪਾਤਸ਼ਾਹ ਕਹਿੰਦੇ ਨੇ, ਤਿਸਨਾ
ਜਲੈ ਸੰਸਾਰਾ,
ਲੋਭ ਅਭਿਮਾਨ
ਅਹੰਕਾਰਾ।
ਮਾ ਜਗਤ ਮਾ
ਦੀ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਿਹਾ
ਹੈ, ਇਸ ਉੱਤੇ ਲੋਭ ਅਭਿਮਾਨ
ਅਹੰਕਾਰ ਆਪੋ ਆਪਣਾ ਜ਼ੋਰ ਪਾ ਰਿਹਾ ਹੈ। ਇਹ ਗੱਲ ਸਮਝਣੀ ਪਏਗੀ।
ਸਤਿਗੁਰੂ ਕਹਿੰਦੇ ਨੇ,
ਮਰ ਮਰ ਜਨਮੈ ਪਤ ਗਵਾਏ, ਆਪਣੀ
ਬਿਰਥਾ ਜਨਮ ਗਵਾਵਣਿਆ। ਤ੍ਰਿਸ਼ਨਾ ਦੀ ਅੱਗ ਦੇ ਕਾਰਨ ਜਗਤ ਮੌਤ ਸਹੇੜ ਕੇ ਜਨਮ ਮਰਨ ਦੇ ਗੇੜ ਵਿੱਚ ਪਿਆ ਹੋਇਆ ਹੈ, ਆਪਣੀ ਇੱਜ਼ਤ ਗਵਾ ਰਿਹਾ,
ਆਤਮਿਕ ਆਪਣਾ ਮਨੁੱਖ ਜਨਮ ਵਿਅਰਥ ਜਾਇਆ ਕਰ ਰਿਹਾ ਹੈ।
ਸਤਿਗੁਰੂ ਕਹਿੰਦੇ ਨੇ ਇਸੇ ਚੀਜ਼ ਦੇ ਵਿੱਚ ਉਤਰਨਾ ਹੈ। ਹੁਣ ਸਤਿਗੁਰੂ ਨੇ ਰਾਹ ਵਿਖਾਤਾ ਨਾ ਕਿ ਭਲਿਆ ਤੇਰੇ
ਜੀਵਨ ਵਿੱਚ ਆ ਤੂੰ ਕਰ ਰਿਹਾ ਹੈ, ਆ
ਤੇਰੇ ਜੀਵਨ ਵਿੱਚ ਹੋ ਰਿਹਾ ਹੈ। ਸਤਿਗੁਰੂ ਕਹਿੰਦੇ ਇਹਦੇ ਤੋਂ ਜਰਾ ਪਾਸਾ ਵੱਟ, ਸਤਿਗੁਰੂ ਕਹਿੰਦੇ ਇਹਦੇ ਤੋਂ ਜ਼ਰਾ ਆਪਣੇ ਆਪ ਨੂੰ ਨਿਜਾਤ ਕਰ, ਇਹਦੇ ਤੋਂ ਜ਼ਰਾ ਆਪਣੇ ਆਪ ਨੂੰ ਜ਼ਰਾ ਥੋੜਾ ਜਿਹਾ ਕਿਤੇ ਨਾ ਕਿਤੇ ਬਦਲ ਤੇ ਤੇਰੇ ਢੰਗ ਤਰੀਕੇ ਜ਼ਿੰਦਗੀ ਦੇ ਥੋੜੇ ਜਿਹੇ ਕਾਬਲੀਅਤ ਜਿਹੜੀ ਹੈ ਬਦਲੇ ਤੇ ਫੇਰ ਸਤਿਗੁਰੂ ਕਹਿੰਦੇ ਕਿਰਪਾ ਹੋਏਗੀ। ਪਿਆਰਿਓ, ਆਪਣੇ ਜੀਵਨ ਦੇ ਵਿੱਚ ਹਰ ਇੱਕ ਸਿੱਖ ਬਾਣੀ ਨੂੰ ਲੈ ਕੇ ਆਵੇ, ਹਰ ਇੱਕ ਸਿੱਖ ਗੁਰੂ ਦੀ ਸਿੱਖਿਆ ਨੂੰ ਲੈ ਕੇ ਆਵੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ। ਸਤਿਗੁਰੂ ਕਹਿੰਦੇ, ਗੁਰ ਸਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠ ਹਰ ਨਾਮ ਧਿਆਵੈ, ਚੜ੍ਹੈ ਦਿਵਸ ਫਿਰ Gurbani ਗਾਵੈ। ਸਤਿਗੁਰੂ ਨੇ ਸਪਸ਼ਟ ਕਰ ਦਿੱਤੀ ਵੀ ਸਿੱਖ ਭਾਸ਼ਾ ਕਿਹੋ ਜਿਹੀ ਹੋਵੇ। ਜੇ ਅਸੀਂ ਇਸ ਤਰ੍ਹਾਂ ਜੀਵਨ ਨੂੰ ਲੈ ਆਈਏ, ਆਪਣੇ ਜੀਵਨ ਦੇ ਵਿੱਚ ਅਸੀਂ ਜੀਵਨ ਨੂੰ ਅਪਣਾ ਲਈਏ,
ਇਸ ਤਰ੍ਹਾਂ ਦੀ ਗੱਲ ਨੂੰ ਧਾਰਨ ਕਰ ਲਈਏ, ਸਤਿਗੁਰੂ
ਕਹਿੰਦੇ ਉੱਥੇ ਫਿਰ ਹਰ ਸਮੱਸਿਆ ਦਾ ਹੱਲ ਹੋ ਜਾਂਦਾ ਹੈ। ਜਿੱਥੇ ਗੁਰੂ ਦੀ ਸਿੱਖਿਆ ਨੂੰ ਜੀਵਨ ਵਿੱਚ ਲੈ ਆਈਏ, ਉੱਥੇ ਹਰ ਸਮੱਸਿਆ ਦਾ ਹੱਲ ਹੈ। ਤੇ ਸਾਧ ਸੰਗਤ, ਸਤਿਗੁਰੂ ਨੇ ਇਹ ਵੀ ਕਿਹਾ, ਗੁਰ ਕਾ ਸ਼ਬਦ ਕੋ ਵਿਰਲਾ ਬੂਝੈ। ਕੋਈ ਵਿਰਲਾ ਭਾਗਾਂ ਵਾਲਾ ਮਨੁੱਖ ਗੁਰੂ ਦੇ ਸ਼ਬਦ ਨੂੰ ਸਮਝਦਾ ਹੈ। ਸਮਝਦਾ ਕੌਣ ਹੈ? ਜਿਹੜਾ ਗੁਰੂ ਤੋਂ ਮੰਗਦਾ ਹੈ ਕਿ ਸੱਚੇ ਪਾਤਸ਼ਾਹ ਮੈਨੂੰ ਸੋਝ ਦਿਓ, ਮੈਨੂੰ ਸੋਝੀ ਬਖਸ਼ਿਸ਼ ਕਰੋ। ਸੱਚੇ ਪਾਤਸ਼ਾਹ ਕੋਈ ਵੀ ਕੰਮ ਔਖਾ ਨਹੀਂ, ਕੋਈ ਵੀ ਕੰਮ ਕਠਨ ਨਹੀਂ ਹੈ। ਹੇ ਸੱਚੇ ਸਤਿਗੁਰੂ ਜੀਓ, ਹੇ ਪਾਤਸ਼ਾਹ ਜੀਓ, ਕਿਰਪਾ ਕਰਿਓ। ਹੇ ਸੱਚੇ ਸਤਿਗੁਰੂ ਜੀਓ, ਰਹਿਮਤ ਕਰਿਓ। ਹੇ ਪਾਤਸ਼ਾਹ ਸਤਿਗੁਰੂ ਕਿਰਪਾ ਕਰਿਓ। ਹੇ ਸੱਚੇ ਪਾਤਸ਼ਾਹ ਰਹਿਮਤ ਕਰਿਓ ਕਿ ਆਪ ਜੀ ਦੀ ਕਿਰਪਾ, ਆਪ ਜੀ ਦੀ ਰਹਿਮਤ ਹੋ ਜਾਏ ਤੇ ਸਤਿਗੁਰੂ ਮੇਰਾ ਜੀਵਨ ਜਿਹੜਾ ਹੈ ਆਪ ਜੀ ਦੀ ਸਿੱਖਿਆ ਤੇ ਚੱਲ ਪਏ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੇ ਸੱਚੇ ਪਾਤਸ਼ਾਹ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੇ ਸੱਚੇ ਪਾਤਸ਼ਾਹ ਐਸੀ ਕਿਰਪਾ ਕਰਿਓ। ਫੇਰ ਕਿਰਪਾ ਹੁੰਦੀ ਹੈ। ਸਤਿਗੁਰੂ ਜੀ ਫੇਰ ਕਿਰਪਾ ਕਰਦੇ ਨੇ, ਸਤਿਗੁਰੂ ਜੀ ਫੇਰ ਰਹਿਮਤ ਕਰਦੇ ਨੇ। ਪਿਆਰਿਓ ਇਸ ਗੱਲ ਨੂੰ ਜਰਾ ਸਮਝਿਓ, ਪਿਆਰਿਓ ਇਸ ਚੀਜ਼ ਨੂੰ ਸਮਝ ਕੇ ਜੀਵਨ ਵਿੱਚ ਚੱਲਿਓ। ਹਰ ਸਮੱਸਿਆ ਦਾ ਹੱਲ ਉਦੋਂ ਹੋਏਗਾ ਜਿੱਦਣ ਆਪਾਂ ਸ਼ਬਦ ਗੁਰੂ ਸੁਰਤ ਧੁਨ ਚੇਲਾ, ਜਿੱਦਣ ਪ੍ਰੋਪਰ ਪੂਰਨ ਸ਼ਬਦ ਦੇ ਲੜ ਲੱਗ ਗਏ। ਸਤਿਗੁਰ ਕਹਿੰਦੇ ਨੇ ਕਿ ਜੋ ਪ੍ਰਭ ਕੋ ਮਿਲ ਬੋ ਚਾਹੈ ਖੋਜ ਸ਼ਬਦ ਮੈਂ ਲੇਹ। ਜਿੱਦਣ ਇਹ ਗੱਲ, ਦੂਜੀ ਗੱਲ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿੱਦਣ ਇਹ ਗੱਲਾਂ ਨੂੰ ਜੀਵਨ ਚ ਧਾਰਨ ਕਰ ਲਿਆ, ਉਦਣ ਚੜ੍ਹਦੀ ਕਲਾ ਹੋਏਗੀ, ਹਰ ਸਮੱਸਿਆ ਦਾ ਹੱਲ ਉਦੋਂ ਹੀ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।